ਬਿਕਰਮ ਮਜੀਠੀਆ ਦੇ ਕੋਲੋਂ ਕਿਸੇ ਹੋਰ ਦੇ ਨਾਂ ਦਾ ਸਿਮ ਮਿਲਿਆ। ਇੰਡੀਆ 'ਚ ਸਾਡੇ ਆਮ ਹੈਗੇ ਜਿਹੜੇ ਲੋਕ, ਜਿਹੜੇ ਆਪਦੇ ਆਪ ਨੂੰ ਵੱਡੇ ਲੋਕ ਹੁੰਦੇ ਨੇ, ਲੀਡਰ ਲੋਕ ਨੇ ਜਾਂ ਅਫਸਰ ਲੋਕ ਨੇ, ਜਿਹੜੇ ਇਹੋ ਜਿਹੇ ਕੁਛ ਨੇ, ਉਹਨਾਂ ਕੋਲੇ ਇੱਕ ਤੋਂ ਵੱਧ ਫੋਨ ਆਮ ਨੇ। ਇੱਕ ਫੋਨ 'ਚ ਦੋ ਸਿਮ ਹੋ ਸਕਦੇ ਨੇ, ਇੱਕ ਤੋਂ ਵੱਧ ਦੋ ਫੋਨ ਹੋ ਸਕਦੇ ਨੇ, ਦੋਨਾਂ 'ਚ ਦੋ ਦੋ ਸਿਮ ਹੋ ਸਕਦੇ ਨੇ ਜੀ, ਇੱਕ ਘਰ ਵਾਲਾ ਜੀ, ਇੱਕ ਬਾਹਰ ਵਾਲਾ। ਕਈਆਂ ਨੇ ਉਹ ਰੱਖੇ ਹੋਏ ਨੇ। ਬਾਹਰ ਵਾਲੇ ਕੰਮਾਂ ਦੀ ਗੱਲ ਕਰ ਰਿਹਾ ਜੀ ਮੈਂ, ਹੋਰ ਦੂਜੇ ਪਾਸੇ ਨਹੀਂ। ਕੋਈ ਇਸ ਨੂੰ ਫੀਮੇਲ ਫਾਰਮ 'ਚ ਵੀ ਵਰਤ ਲੈਂਦਾ, ਪਰ ਇਹ ਨਹੀਂ ਹੈ, ਮੈਂ ਕੰਮ ਵਾਲੇ ਕੰਮ 'ਚ ਹੀ ਰੱਖਿਆ ਹੋਇਆ ਇਹਨੂੰ। ਔਰ ਕਈਆਂ ਨੇ ਇੱਕ ਹੋਰ ਫੋਨ ਵੀ ਕਿਸੇ ਹੋਰ ਦੇ ਨਾਂ ਵਾਲਾ ਵੀ ਰੱਖਿਆ ਹੁੰਦਾ, ਜਿਹਤੇ ਜਿਹੜੇ ਉਹਨਾਂ ਨੇ ਉਹ ਸੋ ਕਾਲਡ ਦੂਜੇ ਕੰਮ ਕਰਨੇ ਹੁੰਦੇ। ਜਿਹੜਾ ਲੜਕਾ ਹੈ ਜੀ, ਉਹਦਾ ਨਾਂ ਜਾਂ ਜਸਦੀਪ ਹੈ ਜਾਂ ਜਸਬੀਰ ਹੈ, ਕੁਛ ਐਸਾ ਨਾਂ ਹੈ। ਮੇਰੇ ਕੋਲੇ ਸੌ ਪਰਸੈਂਟ ਨਾਂ ਨਹੀਂ, ਤੁਸੀਂ if you have the name, you can correct that. ਉਹ ਉਸ ਬੰਦੇ ਦੇ ਨਾਂ ਦਾ ਜਿਹੜਾ ਸਿਮ ਕਾਰਡ ਹੈ, ਸੋ ਸਿਮ ਕਾਰਡ ਫੋਨ 'ਚ ਵਰਤਿਆ ਜਾ ਰਿਹਾ ਸੀਗਾ, ਉਹ ਮਿਸਟਰ ਮਜੀਠੀਆ ਦੇ ਕੋਲੋਂ ਬਰਾਮਦ ਹੋਇਆ। ਔਰ ਨੈਚੁਰਲੀ ਉਹ ਜਿਹੜੀਆਂ ਉਹ 'ਤੇ ਕਾਲਾਂ ਕੀਤੀਆਂ ਹੋਈਆਂ ਨੇ, ਉਹ ਸ਼ਾਇਦ ਪਤਾ ਨਹੀਂ ਉਸ ਕਾਲਾਂ ਜਿਹਨੂੰ ਕੀਤੀਆਂ ਗਈਆਂ ਨੇ, ਜੋ ਕੁਝ ਕੀਤਾ ਗਿਆ ਹੈ, ਉਹਦਾ ਰਿਕਾਰਡ ਪਤਾ ਨਹੀਂ ਹੋਰ ਕਿੰਨੇ ਬੰਦਿਆਂ ਨੂੰ ਮੁਸ਼ਕਲ 'ਚ ਲੈ ਕੇ ਆਵੇਗਾ ਜੇ ਉਸ ਫੋਨ ਤੋਂ ਕੁਝ ਗਲਤ ਹੋਇਆ ਹੈ। ਜੇ ਸਹੀ ਹੋਇਆ ਤਾਂ then it's okay.